ਉਹ ਸਾਰੇ ਭਾਰਤ ਵਾਸੀਆਂ ਦੇ ਸਾਂਝੇ ਨੇਤਾ ਤੇ ਸੰਵਿਧਾਨ ਨਿਰਮਾਤਾ ਨੇ। ਉਹਨਾਂ ਨੇ ਸੰਵਿਧਾਨ ਬਣਾਇਆ, ਸਾਰੇ ਦੇਸ਼ ਦੇ ਕੰਮ ਆਇਆ। ਜਦੋਂ ਕਮੇਟੀ ਬਣੀ ਸੀ ਤਾਂ ਉਸ ਵੇਲੇ ਬਾਕੀ ਜਿਹੜੇ ਹੋਰ ਵੀ ਸੀ, ਉਹ ਜਵਾਬ ਦੇ ਗਏ ਸੀ ਕਿ ਇਹ ਬਹੁਤ ਵੱਡਾ ਕੰਮ ਹੈ ਜੀ, ਸਾਡੇ ਵੱਸ ਦਾ ਰੋਗ ਨਹੀਂ ਹੈ। ਤੇ ਇੱਕੋ ਇੱਕ ਸ਼ਖਸ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ, ਜਿਹੜੇ ਦਲਿਤ ਪਰਿਵਾਰ ਨਾਲ ਸੰਬੰਧ ਰੱਖਦੇ ਸੀ, ਉਹਨਾਂ ਨੇ ਬੀੜਾ ਚੁੱਕਿਆ ਸੀ ਕਿ ਮੈਂ ਕਰਕੇ ਦਿਖਾਊਂਗਾ, ਜਿਨ੍ਹਾਂ ਨੇ ਐਡਾ ਵੱਡਾ ਸੰਵਿਧਾਨ, ਜਿਹੜੇ ਵਿਦੇਸ਼ਾਂ ਦੇ ਸੰਵਿਧਾਨ ਸੀ, ਉਹਨਾਂ ਤੋਂ ਵੇਖ ਕੇ, ਉਹਨਾਂ ਤੋਂ ਚੰਗੇ ਗੁਣ ਇਕੱਠੇ ਕਰਕੇ ਤੇ ਫਿਰ ਸੰਵਿਧਾਨ ਤਿਆਰ ਹੋਇਆ ਸੀ। ਅੱਜ ਸਾਰੀ ਸਾਰਾ ਭਾਰਤ ਜਿਸ ਤਰ੍ਹਾਂ ਅਸੀਂ ਇੱਕ ਮਾਲਾ ਪਰੋ ਲੈਂਦੇ ਹਾਂ, ਉਹਦੇ 'ਚ ਮਣਕੇ ਹੁੰਦੇ ਨੇ, ਉਸ ਤਰ੍ਹਾਂ ਹੀ ਇਹ ਸਾਡੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਦੇ ਵਿੱਚ ਭਾਰਤ ਮਾਲਾ ਦੀ ਤਰ੍ਹਾਂ ਰਹਿ ਰਿਹਾ। ਸਿਰਫ ਗੁਰਪਤਵੰਤ ਪੰਨੂ ਨੇ ਸਮਾਜ ਨੂੰ ਵੰਡਣ ਵਾਸਤੇ ਗਲਤ ਬਿਆਨਬਾਜ਼ੀ ਕੀਤੀ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਇਕੱਲੇ ਦਲਿਤਾਂ ਦੇ ਨੇ। ਇਕੱਲੇ ਦਲਿਤਾਂ ਦੇ ਨਹੀਂ, ਉਹ ਸਾਰੇ ਭਾਰਤ ਵਾਸੀਆਂ ਦੇ ਨੇ। ਜਿਹੜਾ ਉਹਨੇ ਸੰਵਿਧਾਨ ਲਿਖਿਆ, ਉਹ ਸਾਰੇ ਭਾਰਤ ਦਾ, ਨਾ ਕਿ ਕਿਸੇ ਇੱਕ ਸਮਾਜ ਦਾ। ਤਾਂ ਸਾਨੂੰ ਇਸ ਗੱਲ ਦਾ ਮਾਣ ਹੈ ਕਿ ਉਹ ਦਲਿਤ ਭਾਈਚਾਰੇ ਵਿੱਚੋਂ ਸੀ, ਇਸ ਕਰਕੇ ਉਹਨਾਂ ਨੇ ਜਿਹੜਾ ਸੰਵਿਧਾਨ ਲਿਖਿਆ ਉਹ ਬਹੁਤ ਵਧੀਆ ਲਿਖਿਆ। ਤੇ ਜਿਹੜੀ ਇਹ ਪੰਨੂ ਨੇ ਕੋਈ ਗਲਤ ਹਰਕਤ ਕੀਤੀ ਹੈ, ਅਸੀਂ ਇਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਾਂ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਆਪਣੇ ਗਲ ਨਾਲ ਲਾਇਆ ਸੀ, ਬਹੁਤ ਮਾਣ ਸਤਿਕਾਰ ਦਿੱਤਾ ਸੀ। ਸਿੱਖ ਧਰਮ ਦੇ ਵਿੱਚ ਜਦੋਂ ਕੋਈ ਸ਼ਾਮਲ ਹੋ ਜਾਂਦਾ ਤਾਂ ਫਿਰ ਮਾਨਸ ਕੀ ਜਾਤ ਸਭ ਏਕ ਪਹਿਚਾਨਬੋ। ਜਦੋਂ ਕੋਈ ਅੰਮ੍ਰਿਤਪਾਨ ਕਰ ਲੈਂਦਾ ਤਾਂ ਉਹਦੀ ਕੋਈ ਤਰ੍ਹਾਂ ਦੀ ਜਾਤ ਪਾਤ ਨਹੀਂ ਰਹਿ ਜਾਂਦੀ, ਉਹ ਇੱਕ ਸਿੱਖ ਹੀ ਹੁੰਦਾ। ਇਸ ਕਰਕੇ ਇਹ ਗੁਰਪਤਵੰਤ ਨੇ ਜਿਹੜੀ ਘਟੀਆ ਹਰਕਤ ਕੀਤੀ ਹੈ, ਵਿਦੇਸ਼ਾਂ 'ਚ ਰਹਿਣ ਵਾਲਾ, ਇਹ ਕਈ ਸਾਲਾਂ ਤੋਂ ਬਾਹਰ ਰਹਿੰਦਾ, ਇਹਨੂੰ ਸਿੱਖ ਧਰਮ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹਨੇ ਜਿਹੜਾ ਵੀ ਬੋਲਿਆ, ਨਿੰਦਿਆ ਕਰਦੇ ਹਾਂ। ਤੇ ਜਿਹੜੀ ਚੌਦਾਂ ਤਰੀਕ ਨੂੰ ਅਸੀਂ ਡਾਕਟਰ ਸਾਹਿਬ ਦੇ ਬੁੱਤ ਤੇ ਫੂਲਮਾਲਾ ਚੜਾਵਾਂਗੇ, ਸਤਿਕਾਰ ਕਰਾਂਗੇ, ਤੇ ਅਗਰ ਇਹੋ ਜਿਹਾ ਕੋਈ ਇਹਦਾ ਘਟੀਆ ਇਨਸਾਨ ਹੈ ਖੁਦ ਜਾਂ ਇਹਦੇ ਕੋਈ ਜਿਹੜੇ ਇਹਨੂੰ ਚਾਹਣ ਵਾਲੇ ਨੇ ਜਾਂ ਜਿਨ੍ਹਾਂ ਦੇ ਨਾਲ ਇਹਦਾ ਤਾਲਮੇਲ ਹੈ, ਉਹ ਆ ਜਾਣ ਉੱਥੇ, ਫਿਰ ਉਹਨਾਂ ਨੂੰ ਦੇਖਾਂਗੇ ਕਿ ਕਿਸ ਭਾਅ ਵਿਕਦੀ ਹੈ। ਪਰ ਅਫਸੋਸ ਇਸ ਗੱਲ ਦਾ ਕਿ ਗੁੰਮਰਾਹ ਹੋ ਕੇ ਇਹੋ ਜਿਹੇ ਲੋਕਾਂ ਨੇ ਪਹਿਲਾਂ ਕੀ ਖੱਟਿਆ? ਖਾਲਿਸਤਾਨ ਦਾ ਨਾਅਰਾ ਦਿੱਤਾ ਜੀ, ਚੁਰਾਸੀ ਦੇ ਦੰਗੇ ਕਰਾਏ, ਇਹਨਾਂ ਲੋਕਾਂ ਦੀ ਦੇਣ ਹੈ। ਇਹਨਾਂ ਤੋਂ ਬਚਣ ਦੀ ਲੋੜ ਹੈ। ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਪੰਜਾਬ ਦੇ ਸਾਰੇ ਧਰਮਾਂ ਦੇ ਲੋਕਾਂ ਨੂੰ ਬੇਨਤੀ ਹੈ ਕਿ ਇਹੋ ਜਿਹੇ ਘਟੀਆ ਇਨਸਾਨ ਦੀ ਬਿਲਕੁਲ ਗੌਰ ਨਾ ਕੀਤੀ ਜਾਵੇ, ਜਿਹੜਾ ਬਾਹਰ ਰਹਿ ਕੇ ਉੱਥੇ ਆਪਣੀ ਦੁਕਾਨਦਾਰੀ ਚਲਾ ਰਿਹਾ। ਉਹ ਆਪਣੀ ਦੁਕਾਨਦਾਰੀ ਚਲਾ ਰਿਹਾ, ਸਾਡੇ ਭਾਰਤ ਦਾ ਤੇ ਸਾਡੇ ਪੰਜਾਬ ਦਾ ਨੁਕਸਾਨ ਹੋ ਰਿਹਾ। ਜਿਹੜੇ ਸਾਡੇ ਨੌਜਵਾਨ ਪੀੜ੍ਹੀ ਹੈ, ਸਾਡੇ ਸਿੱਖ ਆਗੂ ਨੇ ਜਾਂ ਸਾਡੇ ਸਾਰੇ ਸਮਾਜਾਂ ਦੇ ਜਿੰਨੇ ਵੀ ਸਮਾਜ ਨੇ, ਭਾਰਤ ਇੱਕ ਗੁਲਦਸਤਾ ਹੈ। ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ।
ਇਸ ਕਰਕੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਇਹੋ ਜਿਹੇ ਘਟੀਆ ਇਨਸਾਨਾਂ ਦੀ ਨਿੰਦਾ ਕਰੀਏ ਤੇ ਜਿਹੜਾ ਬਾਹਰ ਬੈਠਾ ਆਪਣੀ ਦੁਕਾਨਦਾਰੀ ਚਲਾ ਰਿਹਾ, ਉਹਦੀ ਦੁਕਾਨਦਾਰੀ ਫੇਲ ਕਰੀਏ। ਅਗਰ ਉਹ ਕੋਈ ਚੰਗਾ ਸੋਚ ਲੈ ਕੇ ਚੱਲਦਾ ਸੀ ਤਾਂ ਉਹਨੂੰ ਲੋਕ ਸਤਿਕਾਰ ਦਿੰਦੇ, ਪਰ ਇਹੋ ਜਿਹੇ ਘਟੀਆ ਇਨਸਾਨਾਂ ਦੀ ਮਾਨਸਿਕਤਾ ਨੂੰ ਦੇਖ ਕੇ ਹਰੇਕ ਭਾਰਤੀ ਨਫ਼ਰਤ ਕਰਦਾ, ਜਿਹੜਾ ਗਲਤ ਨਾਅਰੇ ਲਾ ਕੇ, ਗਲਤ ਲੋਕਾਂ ਨੂੰ ਗਾਈਡ ਕਰਕੇ ਸਿੱਖ ਧਰਮ ਨੂੰ ਵੀ ਬਦਨਾਮ ਕਰਵਾ ਰਿਹਾ। ਇਹੋ ਜਿਹੇ ਲੋਕਾਂ ਨੂੰ ਤਾਂ ਸਿੱਖ ਧਰਮ ਦੇ ਵਿੱਚੋਂ ਛੇਕ ਦੇਣਾ ਚਾਹੀਦਾ। ਮੇਰਾ ਇਹ ਸੁਝਾਅ ਹੈ ਸਾਡੇ ਸਿੱਖ ਧਰਮ ਦੇ ਜਿਹੜੇ ਪ੍ਰਚਾਰਕ ਨੇ ਵੀ ਉਹ ਆਪ ਖੁਦ ਤਾਂ ਸਿੱਖ ਹੈ ਨਹੀਂ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਉਹ ਇੱਕ ਪਟਕਾ ਜਿਹਾ ਬੰਨ੍ਹ ਕੇ ਰੱਖਦਾ ਤੇ ਖਾਲਿਸਤਾਨ ਦੇ ਨਾਅਰੇ ਲਾਉਂਦਾ। ਤਾਂ ਉਹਨੇ ਜਿਹੜੇ ਬੀਜ ਬੀਜੇ ਆ, ਪਹਿਲਾਂ ਵੀ ਭਾਰਤ ਦਾ ਨੁਕਸਾਨ ਹੋਇਆ, ਪੰਜਾਬ ਦਾ ਵੀ ਹੋਇਆ, ਤੇ ਹੁਣ ਅਸੀਂ ਇਸ ਤਰ੍ਹਾਂ ਦਾ ਨਹੀਂ ਹੋਣ ਦਿਆਂਗੇ, ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ। ਅਗਰ ਉਹ ਕੋਈ ਆਪਣੇ ਆਪ ਨੂੰ ਬਾਹਲਾ ਤਗੜਾ ਕੋਈ ਰਾਜਨੀਤਿਕ ਲੀਡਰ ਜਾਂ ਖਾਲਿਸਤਾਨੀ ਕਹਿੰਦਾ ਤੇ ਪੰਜਾਬ ਚ ਆਵੇ, ਫਿਰ ਉਹਨੂੰ ਦੇਖਾਂਗੇ ਕਿ ਕਿਸ ਭਾਅ ਵਿਕਦੀ ਹੈ। ਬਸ। ਹੋਰ ਤੁਸੀਂ ਬੋਲੋ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਗੁਰਪਤਵੰਤ ਸਿੰਘ ਪੰਨੂ ਨੇ ਕੀਤੀ ਹੈ, ਇਹ ਭੜਕਾਊ ਅਨਸਰ ਆ ਔਰ ਇਸ ਤੋਂ ਪਹਿਲਾਂ ਵੀ ਇਦਾਂ ਦੀ ਬਿਆਨਬਾਜ਼ੀ ਕਰਦਾ ਰਿਹਾ ਔਰ ਬਿਆਨਾਂ ਤੋਂ ਇਲਾਵਾ ਇਸ ਦੇ ਪੱਲੇ ਕੁਝ ਨਹੀਂ। ਲੇਕਿਨ ਪੰਜਾਬ ਦੇ ਲੋਕਾਂ ਨੇ ਬੜੇ ਔਖੇ ਹੋ ਕੇ ਪੰਜਾਬ ਦੇ ਵਿੱਚ ਸ਼ਾਂਤੀ ਲਿਆਂਦੀ ਹੈ ਔਰ ਅੱਜ ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਬਿਲਕੁਲ ਇਕੱਠੇ ਨੇ ਔਰ ਅਸੀਂ ਸਾਰੇ ਪੰਜਾਬੀ ਹਾਂ। ਪੰਜਾਬ ਦੀ ਪਹਿਚਾਣ ਹੀ ਪੰਜਾਬੀਅਤ ਆ। ਔਰ ਜਿਹੜੀ ਗੱਲ ਡਾਕਟਰ ਭੀਮ ਰਾਓ ਅੰਬੇਦਕਰ ਹੁਣਾਂ ਬਾਰੇ ਕਹੀ ਆ, ਡਾਕਟਰ ਭੀਮ ਰਾਓ ਅੰਬੇਦਕਰ ਉਹ ਸ਼ਖਸੀਅਤ ਨੇ, ਉਹ ਇੰਸਟੀਟਿਊਸ਼ਨ ਨੇ ਜਿਨ੍ਹਾਂ ਨੂੰ ਪੂਰਾ ਹਿੰਦੁਸਤਾਨ ਪਿਆਰ ਕਰਦਾ ਹੈ, ਜਿਨ੍ਹਾਂ ਨੇ ਛੋਟੀਆਂ-ਛੋਟੀਆਂ ਰਿਆਸਤਾਂ 'ਚ ਹਿੰਦੁਸਤਾਨ ਵੰਡਿਆ ਹੋਇਆ ਸੀ ਔਰ ਅੰਗਰੇਜ਼ਾਂ ਦੇ ਜਾਣ ਤੋਂ ਪਹਿਲਾਂ ਹਿੰਦੁਸਤਾਨ ਦਾ ਇੱਕ ਐਸਾ ਸੰਵਿਧਾਨ ਬਣਾ ਕੇ ਦਿੱਤਾ ਕਿ ਅੱਜ ਇੱਕ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਲੋਕਤੰਤਰਿਕ ਪ੍ਰਣਾਲੀ ਆ, ਡੈਮੋਕ੍ਰੇਸੀ ਆ, ਉਹ ਹਿੰਦੁਸਤਾਨ ਵਿੱਚ ਆ ਔਰ ਉਸ ਦੀ ਦੇਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਡਾਕਟਰ ਭੀਮ ਰਾਓ ਅੰਬੇਦਕਰ ਹੁਣਾਂ ਦਾ। ਸੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਪਿਤਾ ਜੀ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ, ਕਿਉਂਕਿ ਹਿੰਦ ਦੀ ਚਾਦਰ ਦਾ ਮਤਲਬ ਪੂਰੇ ਹਿੰਦੁਸਤਾਨ ਦੇ ਲਈ ਉਹਨਾਂ ਨੇ ਸ਼ਹਾਦਤ ਦਿੱਤੀ। ਔਰ ਗੁਰੂ ਸਾਹਿਬ ਨੇ ਜਦੋਂ ਖਾਲਸੇ ਦੀ ਸਾਜਨਾ ਕੀਤੀ ਤਾਂ ਉਦੋਂ ਕਿਸੇ ਇੱਕ ਜਾਤੀ ਦੀ ਗੱਲ ਨਹੀਂ ਸੀ, ਸਾਰੇ ਹਿੰਦੁਸਤਾਨ ਦੇ ਲਈ ਸਾਂਝਾ ਖਾਲਸਾ ਪੰਥ ਬਣਿਆ। ਔਰ ਦੇਸ਼ ਉਸ ਵੇਲੇ ਦੀ ਜਿਹੜੀ ਗੁਲਾਮੀ ਸੀਗੀ, ਲੋਕਾਂ ਦੇ ਉੱਤੇ ਜ਼ੁਲਮ ਹੁੰਦਾ ਸੀਗਾ, ਉਹਨੂੰ ਰੋਕਣ ਲਈ ਗੁਰੂ ਸਾਹਿਬ ਨੇ ਸਿੱਖ ਪੰਥ ਬਣਾਇਆ ਔਰ ਸਿੱਖ ਪੰਥ ਨੇ ਹਮੇਸ਼ਾ ਜ਼ੁਲਮ ਦਾ ਟਾਕਰਾ ਕੀਤਾ, ਕਿਸੇ ਤੇ ਵਧੀਕੀ ਨਹੀਂ ਕੀਤੀ। ਸੋ ਜੋ ਵਿਸਾਖੀ ਵਾਲਾ ਦਿਨ ਆ, ਉਹ ਖੁਸ਼ਹਾਲੀ ਦੀ ਨਿਸ਼ਾਨੀ ਆ। ਵਿਸਾਖੀ ਦਾ ਮਤਲਬ ਖੁਸ਼ੀਆਂ ਤੇ ਖੇੜਿਆਂ ਦਾ ਦਿਨ ਔਰ ਉਸੇ ਦਿਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਉਹਨਾਂ ਦਾ ਜਨਮ ਦਿਨ ਆ। ਸੋ ਚੌਦਾਂ ਅਪ੍ਰੈਲ ਨੂੰ। ਔਰ ਮੈਂ ਸਮਝਦਾ ਕਿ ਇਦਾਂ ਦੀ ਬਿਆਨਬਾਜ਼ੀ ਕਰਕੇ ਇਸ ਨੂੰ ਕੁਝ ਨਹੀਂ ਮਿਲਣਾ। ਅਸੀਂ ਇਕੱਠੇ ਆ, ਇਕਜੁੱਟ ਆ। ਪੰਜਾਬੀ ਸਾਰਿਆਂ ਦਾ, ਜੇ ਕੋਈ ਸਾਡੀ ਪੰਜਾਬੀਆਂ ਦੀ ਏਕਤਾ ਆ ਤਾਂ ਉਹ ਪੰਜਾਬੀਅਤ ਕਰਕੇ ਆ। ਔਰ ਪੰਜਾਬ ਦੇ ਵਿੱਚ ਚਾਹੇ ਕੋਈ ਕੁਛ ਕਰੀ ਜਾਵੇ, ਪੰਜਾਬੀ ਅਲੱਗ ਨਹੀਂ ਹੁੰਦੇ। ਔਰ ਪੰਜਾਬ ਦੇ ਵਿੱਚ ਕਦੇ ਵੀ ਕੋਈ ਧਾਰਮਿਕ ਸ਼੍ਰੇਣੀਆਂ 'ਚ ਵੰਡ ਕੇ ਜਾਂ ਸਾਨੂੰ ਹੋਰ ਤਰੀਕੇ ਨਾਲ ਵੰਡਣ ਦੀ ਜੇ ਕੋਈ ਕੋਸ਼ਿਸ਼ ਕਰੂਗਾ ਤੇ ਉਹਨੂੰ ਪੰਜਾਬ ਸਰਕਾਰ ਮੂੰਹ ਤੋੜਵਾਂ ਜਵਾਬ ਦੇਊਗੀ ਔਰ ਕਿਸੇ ਨੂੰ ਵੀ ਪੰਜਾਬ ਦੇ ਹਾਲਾਤ ਵਿਗਾੜਨ ਦੀ ਇਜਾਜ਼ਤ ਜਿਹੜੀ ਉਹ ਨਹੀਂ ਦਿੱਤੀ ਜਾਊਗੀ। ਔਰ ਪੂਰੀ ਤਰ੍ਹਾਂ ਅਸੀਂ ਚੌਦਾਂ ਤਰੀਕ ਨੂੰ ਜਿੱਥੇ ਵੀ ਜ਼ਰੂਰਤ ਹੋਊਗੀ, ਪੰਜਾਬ ਦੇ ਵਿੱਚ ਐਸੀ ਕੋਈ ਘਟਨਾ ਬਿਲਕੁਲ ਨਹੀਂ ਘਟੂਗੀ ਔਰ ਐਸੇ ਬੰਦਿਆਂ ਨੂੰ ਨੱਥ ਪਾਵਾਂਗੇ ਜਿਹੜੇ ਇਦਾਂ ਦੀ ਬਿਆਨਬਾਜ਼ੀ ਕਰ ਰਹੇ ਆ। ਧੰਨਵਾਦ।